ਆਮਿਰ ਖਾਨ ਦੀ ਫਿਲਮ ਦੰਗਲ ਦੋ ਸੌ ਕਰੋੜ ਕਲੱਬ ਵਿੱਚ ਸ਼ਾਮਲ ਹੋਣ ਦੀ ਕਗਾਰ ਤੇ ਖੜੀ ਹੈ। ਦੰਗਲ ਦੇ ਪਹਿਲੇ ਹਫ਼ਤੇ ਅੰਦਰ ਇੱਕ ਸੌ ਅਠਾਨਵੇਂ ਕਰੋੜ ਦੀ ਕਮਾਈ ਕਰ ਲਈ ਹੈ। ਫਿਲਮ ਦੀ ਕਹਾਣੀ ਹਰਿਆਣਾ ਦੇ ਪਹਿਲਵਾਨ ਮਹਾਵੀਰ ਸਿੰਘ ਫੋਗਾਟ ਅਤੇ ਉਹਨਾਂ ਦੇ ਪਰਿਵਾਰ ਤੇ ਆਧਾਰਿਤ ਹੈ। ਸ਼ਾਹਰੁਖ ਖਾਨ ਦੀ ਆਗਾਮੀ ਫਿਲਮ ਰਈਸ ਦੀ ਅਦਾਕਾਰਾ ਮਾਹਿਰਾ ਖਾਨ ਦੀ ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਜਿਸ ਵਿੱਚ ਮਾਹਿਰਾ ਨੇ ਕਿਹਾ ਹੈ ਕਿ ਪਾਕਿਸਤਾਨ ਨੂੰ ਇੰਡੀਆ ਤੋਂ ਇਨਸਪਾਇਰ ਹੋਣ ਦੀ ਲੋੜ ਨਹੀਂ ਹੈ। ਇਹ ਵੀਡੀਓ ਸਾਲ ਦੋ ਹਜ਼ਾਰ ਗਿਆਰਾਂ ਦੇ ਇੱਕ ਚੈਟ ਸ਼ੋਅ ਦੀ ਹੈ, ਜਿਸ ਨੂੰ ਕਮੇਡੀਅਨ ਉਮਰ ਸ਼ਰੀਫ ਹੋਸਟ ਕਰ ਰਹੇ ਨੇ। ਅਭਿਸ਼ੇਕ ਬੱਚਨ ਆਪਣੀ ਆਗਾਮੀ ਫਿਲਮ ਲਿਫਟੀ ਦੀ ਤਿਆਰੀ ਵਿੱਚ ਰੁੱਝੇ ਨੇ। ਅਭਿਸ਼ੇਕ ਫਿਲਮ ਦੇ ਕੋ ਪ੍ਰੋਡਿਊਸਰ ਵੀ ਨੇ। ਅਭਿਸ਼ੇਕ ਨੇ ਫਿਲਮ ਦੀ ਹੀਰੋਇਨ ਲਈ ਐਸ਼ਵਰਿਆ ਨੂੰ ਨਾ ਕਰ ਦਿੱਤੀ। ਬੱਚਨ ਨੇ ਟੀਮ ਨੂੰ ਕਿਹਾ ਕਿ ਕੋਈ ਨਵਾਂ ਚਿਹਰਾ ਲੱਭਿਆ ਜਾਏ। ਅਭਿਸ਼ੇਕ ਮੁਤਾਬਕ ਐਸ਼ਵਰਿਆ ਦਾ ਚਿਹਰਾ ਕਿਰਦਾਰ ਮੁਤਾਬਕ ਕਾਫੀ ਮੈਚਿਓਰ ਹੈ। ਨਿਰਦੇਸ਼ਕ ਅਲੀ ਅਬਾਸ ਜ਼ਫਰ ਇਨ੍ਹੀਂ ਦਿਨੀਂ ਕੰਮ ਦੇ ਸਿਲਸਿਲੇ 'ਚ ਪੈਰਿਸ ਗਏ ਨੇ, ਜਿੱਥੇ ਉਹ ਖੂਬਸੂਰਤ ਸ਼ਹਿਰ ਵਿੱਚ ਘੁੰਮਣ ਦਾ ਮਜ਼ਾ ਵੀ ਲੈ ਰਹੇ ਨੇ। ਅਲੀ ਨੇ ਆਈਫਲ ਟਾਵਰ ਦੀਆਂ ਕੁਝ ਤਸਵੀਰਾਂ ਟਵਿੱਟਰ ਤੇ ਸ਼ੇਅਰ ਕੀਤੀਆਂ ਨੇ। ਹਾਲ ਹੀ 'ਚ ਅਲੀ ਦੀ ਫਿਲਮ ਸੁਲਤਾਨ ਨੇ ਤਿੰਨ ਸੌ ਕਰੋੜ ਤੋਂ ਵੱਧ ਦੀ ਕਮਾਈ ਕੀਤੀ ਸੀ। ਛੱਤੀਸਗੜ੍ਹ ਦੇ ਮੁੱਖ ਮੰਤਰੀ ਡਾਕਟਰ ਰਮਨ ਸਿੰਘ ਨੇ ਪਰਿਵਾਰ ਦੇ ਨਾਲ ਆਮਿਰ ਦੀ ਫਿਲਮ ਦੰਗਲ ਵੇਖੀ ਹੈ, ਜੋ ਉਹਨਾਂ ਨੂੰ ਬੇਹੱਦ ਪਸੰਦ ਆਈ। ਸੀਐਮ ਨੇ ਦੰਗਲ ਨੂੰ ਸੂਬੇ ਭਰ 'ਚ ਟੈਕਸ ਫ੍ਰੀ ਕਰ ਦਿੱਤਾ। ਫਿਲਮ ਨੂੰ ਮਨੋਰੰਜਨ ਅਤੇ ਵਿਗਿਆਪਨ ਟੈਕਸ ਵਿੱਚ ਛੇ ਮਹੀਨੇ ਲਈ ਛੋਟ ਦਿੱਤੀ ਗਈ ਹੈ। ਅਭਿਨੇਤਰੀ ਦੀਆ ਮਿਰਜ਼ਾ ਨੇ ਲੋਕਾਂ ਨੂੰ ਪ੍ਰਦੂਸ਼ਣ ਰਹਿਤ ਰਹਿੰਦੇ ਹੋਏ ਨਵੇਂ ਸਾਲ ਦਾ ਸਵਾਗਤ ਕਰਨ ਦੀ ਅਪੀਲ ਕੀਤੀ ਹੈ। ਦੀਆ ਨੇ ਨਵੇਂ ਸਾਲ ਤੋਂ ਪਹਿਲਾਂ ਦੀ ਸ਼ਾਮ ਪਟਾਕੇ ਨਾ ਚਲਾਉਣ ਲਈ ਕਿਹਾ ਹੈ। ਦੀਆ ਨੇ ਟਵੀਟ ਕਰ ਅਪੀਲ ਕੀਤੀ। ਆਮਿਰ ਦੀ ਫਿਲਮ ਦੰਗਲ ਰਾਹੀਂ ਹਰਿਆਣਾ ਦੀਆਂ ਦੋ ਮਹਿਲਾ ਪਹਿਲਵਾਨ ਗੀਤਾ ਤੇ ਬਬੀਤਾ ਦੇ ਸੰਘਰਸ਼ ਦੀ ਕਹਾਣੀ ਸਾਂਝੀ ਕੀਤੀ ਗਈ ਹੈ। ਮਹਾਵੀਰ ਫੋਗਾਟ ਦੀਆਂ ਬੇਟੀਆਂ ਨੂੰ ਉਮੀਦ ਹੈ ਕਿ ਫਿਲਮ ਨਾਲ ਵੱਧ ਤੋਂ ਵੱਧ ਭਾਰਤੀਆਂ ਨੂੰ ਪ੍ਰੇਰਣਾ ਮਿਲੇਗੀ, ਜੋ ਆਪਣੀਆਂ ਧੀਆਂ ਨੂੰ ਖੇਡਾਂ ਲਈ ਪ੍ਰੇਰਿਤ ਕਰਨਗੇ। ਬਾਲੀਵੁੱਡ ਬਾਦਸ਼ਾਹ ਪੁਰਾਣੀਆਂ ਯਾਦਾਂ ਵਿੱਚ ਗਵਾਚੇ ਨੇ। ਖਾਨ ਨੇ ਟਵੀਟ ਕੀਤਾ ਕਿ ਪੱਚੀ ਸਾਲ ਦੇ ਆਪਣੇ ਫਿਲਮੀ ਸਫ਼ਰ ਦੀਆਂ ਇਕੱਠੀਆਂ ਕੀਤੀਆਂ ਪੋਸ਼ਾਕਾਂ ਦੀ ਸਫਾਈ ਕਰ ਰਿਹਾ ਹਾਂ। ਪੁਰਾਣੀਆਂ ਯਾਦਾਂ। ਸ਼ਾਹਰੁਖ ਨੇ ਲਿਖਿਆ, ਮੈਂ ਕਈ ਕਿਰਦਾਰ ਨਿਭਾਏ ਪਰ ਹਾਲੇ ਵੀ ਕੁਝ ਨਹੀਂ ਬਣਿਆ ਹਾਂ। ਫਿਲਮ ਨਿਰਮਾਤਾ ਕਰਨ ਜੌਹਰ ਮੁਤਾਬਕ ਉਹਨਾਂ ਦੀ ਵਿਚਾਰਧਾਰਾ ਉਦਾਰਵਾਦੀ ਹੀ ਰਹੇਗੀ, ਪਰ ਉਹਨਾਂ ਨੂੰ ਆਪਣੇ ਵਿਚਾਰ ਪ੍ਰਗਟਾਉਣ ਤੋਂ ਡਰ ਲੱਗਦਾ ਹੈ। ਕਰਨ ਨੇ ਕਿਹਾ, ਮੈਂ ਆਪਣੀ ਫਿਲਮ ਵਿੱਚ ਕਿਸੇ ਮੁੱਦੇ ਨੂੰ ਚੁੱਕਣ ਤੋਂ ਡਰਦਾ ਹਾਂ। ਮੈਨੂੰ ਡਰ ਉਸ ਵੇਲੇ ਲੱਗਦਾ ਜਦੋਂ ਮੇਰੀ ਫਿਲਮ ਰਿਲੀਜ਼ ਹੋਣ ਜਾ ਰਹੀ ਹੁੰਦੀ ਹੈ।